ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਕਬੀਰ ਕਹਿੰਦੇ ਹਨ, ਮੈਂ ਸੰਪੂਰਨਤਾ ਪ੍ਰਾਪਤ ਕਰ ਲਈ ਹੈ। ਜਦੋਂ ਇੱਕ ਸੰਤ ਆਪਣਾ ਸਰੀਰ ਛੱਡਣ ਹੀ ਵਾਲਾ ਸੀ ਤਾਂ ਕਿਸੇ ਨੇ ਪੁੱਛਿਆ, ਤੁਹਾਡੇ ਕਿੰਨੇ ਗੁਰੂ ਸਨ? ਉਸਨੇ ਜਵਾਬ ਦਿੱਤਾ, ਉਹਨਾਂ ਨੂੰ ਗਿਣਨਾ ਬਹੁਤ ਮੁਸ਼ਕਲ ਹੋਵੇਗਾ। ਇੰਨੇ ਸਾਰੇ ਸਨ ਕਿ ਮੈਂ ਉਹਨਾਂ ਨੂੰ ਗਿਣ ਵੀ ਨਹੀਂ ਸਕਦਾ ਸੀ। ਮੇਰੇ ਗੁਰੂ ਪਿੰਡਾਂ ਵਿੱਚ ਫੈਲੇ ਹੋਏ ਹਨ। ਜਿਸ ਤੋਂ ਮੈਂ ਸਿੱਖਿਆ ਹੈ ਉਹ ਮੇਰਾ ਗੁਰੂ ਹੈ। ਜਿੱਥੇ ਵੀ ਮੈਂ ਆਪਣਾ ਸਿਰ ਝੁਕਾਉਂਦਾ ਹਾਂ, ਉੱਥੇ ਮੇਰਾ ਗੁਰੂ ਹੈ। ਫਿਰ ਵੀ ਲੋਕਾਂ ਨੇ ਜ਼ੋਰ ਦੇ ਕੇ ਕਿਹਾ ਕਿ ਉਹ ਕੁਝ ਕਹੇ। ਇਸ ਲਈ ਉਸਨੇ ਕਿਹਾ, ਤੁਸੀਂ ਵਿਸ਼ਵਾਸ ਨਹੀਂ ਕਰਦੇ, ਇਸ ਲਈ ਸੁਣੋ। ਮੇਰਾ ਪਹਿਲਾ ਗੁਰੂ ਇੱਕ ਚੋਰ ਸੀ। ਉਹ ਹੈਰਾਨ ਰਹਿ ਗਏ। ਉਹਨਾਂ ਨੇ ਕਿਹਾ, ਚੋਰ? ਤੁਸੀਂ ਕੀ ਕਹਿ ਰਹੇ ਹੋ? ਕੀ ਤੁਸੀਂ ਆਪਣੇ ਹੋਸ਼ ਵਿੱਚ ਹੋ? ਕੀ ਇਹ ਸੰਭਵ ਹੈ ਕਿ ਤੁਸੀਂ ਆਪਣਾ ਮਨ ਗਵਾ ਲਿਆ ਹੋਵੇ? ਚੋਰ ਅਤੇ ਗੁਰੂ? ਉਸ ਨੇ ਕਿਹਾ, ਹਾਂ, ਚੋਰ ਅਤੇ ਗੁਰੂ। ਮੈਂ ਅੱਧੀ ਰਾਤ ਨੂੰ ਇੱਕ ਪਿੰਡ ਪਹੁੰਚਿਆ। ਮੈਂ ਆਪਣਾ ਰਸਤਾ ਭੁੱਲ ਗਿਆ ਸੀ। ਸਾਰੇ ਸੌਂ ਰਹੇ ਸਨ, ਸਿਰਫ ਇੱਕ ਚੋਰ ਜਾਗ ਰਿਹਾ ਸੀ। ਉਹ ਜਾਣ ਦੀ ਤਿਆਰੀ ਕਰ ਰਿਹਾ ਸੀ। ਉਹ ਹੁਣੇ ਆਪਣਾ ਘਰ ਛੱਡ ਕੇ ਜਾ ਰਿਹਾ ਸੀ। ਮੈਂ ਉਸ ਨੂੰ ਕਿਹਾ, ਭਰਾ, ਹੁਣ ਮੈਨੂੰ ਕਿੱਥੇ ਜਾਣਾ ਚਾਹੀਦਾ ਹੈ? ਅੱਧੀ ਰਾਤ ਹੋ ਗਈ ਹੈ, ਸਾਰੇ ਦਰਵਾਜ਼ੇ ਬੰਦ ਹਨ, ਧਰਮਸ਼ਾਲਾ ਵੀ ਬੰਦ ਹਨ। ਮੈਂ ਕਿਸ ਨੂੰ ਨੀਂਦ ਤੋਂ ਜਗਾਵਾਂ? ਕੀ ਤੁਸੀਂ ਮੈਨੂੰ ਰਾਤ ਰਹਿਣ ਦਿਓਗੇ? ਉਸਨੇ ਕਿਹਾ, ਤੁਹਾਡਾ ਸਵਾਗਤ ਹੈ। ਪਰ ਉਸਨੇ ਕਿਹਾ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਚੋਰ ਹਾਂ। ਮੈਂ ਇੱਕ ਚੰਗੇ ਪਰਿਵਾਰ ਤੋਂ ਨਹੀਂ ਹਾਂ। ਤੁਸੀਂ ਇੱਕ ਅਜਨਬੀ ਹੋ। ਇਸ ਪਿੰਡ ਵਿੱਚ ਕੋਈ ਵੀ ਮੇਰੇ ਘਰ ਨਹੀਂ ਆਉਣਾ ਚਾਹੇਗਾ। ਜਦੋਂ ਮੈਂ ਦੂਜੇ ਲੋਕਾਂ ਦੇ ਘਰਾਂ ਵਿੱਚ ਜਾਂਦਾ ਹਾਂ ਤਾਂ ਉਹ ਮੈਨੂੰ ਅੰਦਰ ਨਹੀਂ ਆਉਣ ਦਿੰਦੇ। ਮੇਰੇ ਘਰ ਕੌਣ ਆਵੇਗਾ? ਮੈਨੂੰ ਰਾਤ ਦੇ ਹਨੇਰੇ ਵਿੱਚ ਲੋਕਾਂ ਦੇ ਘਰਾਂ ਵਿੱਚ ਜਾਣਾ ਪੈਂਦਾ ਹੈ ਜਦੋਂ ਉਹ ਸੁੱਤੇ ਹੁੰਦੇ ਹਨ ਅਤੇ ਲੋਕ ਮੇਰੇ ਘਰ ਤੋਂ ਬਚਦੇ ਹਨ। ਮੈਂ ਇੱਕ ਚੋਰ ਹਾਂ। ਪਿੰਡ ਦਾ ਮੁਖੀਆ ਵੀ ਡਰਦਾ ਹੈ ਮੇਰੇ ਤੋਂ, ਮੇਰਾ ਡਰ ਨਾਲ ਕੰਬਦਾ ਹੈ। ਮੈਂ ਤੁਹਾਨੂੰ ਕੁਝ ਵੀ ਵਾਅਦਾ ਨਹੀਂ ਕਰਦਾ। ਮੈਂ ਤੁਹਾਨੂੰ ਅੱਧੀ ਰਾਤ ਨੂੰ ਲੁੱਟ ਸਕਦਾ ਹਾਂ। ਤਾਂ ਤੁਸੀਂ ਜਾਣਦੇ ਹੋ ਕਿ ਤੁਸੀਂ ਕੀ ਸੋਚਦੇ ਹੋ? ਸੰਤ ਨੇ ਕਿਹਾ, ਮੈਂ ਕਦੇ ਵੀ ਇੰਨਾ ਸੱਚਾ ਅਤੇ ਇਮਾਨਦਾਰ ਆਦਮੀ ਨਹੀਂ ਦੇਖਿਆ ਜੋ ਕਹੇ ਕਿ ਉਹ ਚੋਰ ਹੈ, ਅਤੇ ਤੁਹਾਨੂੰ ਚੇਤਾਵਨੀ ਦਿੰਦਾ ਹਾਂ, ਇਹ ਇੱਕ ਸੰਤ ਦੀ ਨਿਸ਼ਾਨੀ ਹੈ। ਤਾਂ ਉਹ ਰੁਕ ਗਿਆ। ਸੰਤ ਨੇ ਕਿਹਾ, ਮੈਂ ਰਹਾਂਗਾ। ਜੇ ਤੂੰ ਮੈਨੂੰ ਲੁੱਟ ਲਵੇਂਗਾ ਤਾਂ ਮੈਂ ਖੁਸ਼ ਹੋਵਾਂਗਾ। ਸਵੇਰੇ ਸਵੇਰੇ ਚੋਰ ਵਾਪਸ ਆਇਆ। ਸੰਤ ਨੇ ਦਰਵਾਜ਼ਾ ਖੋਲ੍ਹਿਆ ਅਤੇ ਪੁੱਛਿਆ, ਕੀ ਤੈਨੂੰ ਕੁਝ ਮਿਲਿਆ? ਉਸ ਨੇ ਜਵਾਬ ਦਿੱਤਾ, ਮੈਨੂੰ ਅੱਜ ਨਹੀਂ ਮਿਲਿਆ, ਪਰ ਮੈਂ ਅੱਜ ਰਾਤ ਦੁਬਾਰਾ ਕੋਸ਼ਿਸ਼ ਕਰਾਂਗਾ। ਸੰਤ ਨੇ ਕਿਹਾ, ਮੈਂ ਇੱਕ ਮਹੀਨੇ ਲਈ ਉਸ ਦੇ ਘਰ ਰਿਹਾ ਅਤੇ ਇੱਕ ਮਹੀਨੇ ਲਈ ਉਸ ਨੂੰ ਕਦੇ ਕੁਝ ਨਹੀਂ ਮਿਲਿਆ। ਉਹ ਹਰ ਸ਼ਾਮ ਉਸੇ ਉਤਸ਼ਾਹ ਅਤੇ ਜੋਸ਼ ਨਾਲ ਜਾਂਦਾ ਸੀ ਅਤੇ ਹਰ ਸਵੇਰ ਜਦੋਂ ਮੈਂ ਪੁੱਛਦਾ ਸੀ, ਕੀ ਤੈਨੂੰ ਕੁਝ ਮਿਲਿਆ ਭਰਾ? ਉਹ ਕਹਿੰਦਾ ਸੀ, ਮੈਨੂੰ ਅਜੇ ਤੱਕ ਨਹੀਂ ਮਿਲਿਆ, ਪਰ ਕੀ ਗੱਲ ਹੈ, ਮੈਨੂੰ ਇਹ ਮਿਲ ਜਾਵੇਗਾ, ਜੇ ਅੱਜ ਨਹੀਂ ਤਾਂ ਕੱਲ੍ਹ ਜਾਂ ਪਰਸੋਂ। ਮੈਨੂੰ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ ਹੈ। ਸੰਤ ਨੇ ਕਿਹਾ, ਜਦੋਂ ਮੈਂ ਰੱਬ ਦੀ ਭਾਲ ਵਿੱਚ ਪਿੰਡ ਤੋਂ ਪਿੰਡ, ਜੰਗਲ ਤੋਂ ਜੰਗਲ ਤੱਕ ਭਟਕਦਾ ਰਿਹਾ ਅਤੇ ਹਾਰ ਗਿਆ ਅਤੇ ਹਰ ਰੋਜ਼ ਮੈਂ ਸੋਚਦਾ ਸੀ ਕਿ ਕੀ ਰੱਬ ਹੈ?
ਤਾਂ ਮੈਨੂੰ ਉਸ ਚੋਰ ਨੂੰ ਯਾਦ ਆਵੇਗਾ। ਉਹ ਚੋਰ ਆਮ ਦੌਲਤ ਚੋਰੀ ਕਰਨ ਲਈ ਨਿਕਲਿਆ ਸੀ, ਮੈਂ ਰੱਬ ਨੂੰ ਚੋਰੀ ਕਰਨ ਲਈ ਨਿਕਲਿਆ ਸੀ। ਮੈਂ ਅੰਤਮ ਦੌਲਤ ਰੱਖਣ ਲਈ ਨਿਕਲਿਆ ਸੀ। ਜੇ ਉਹ ਚੋਰ ਕਦੇ ਨਿਰਾਸ਼ ਨਾ ਹੁੰਦਾ ਤਾਂ ਮੇਰੇ ਲਈ ਨਿਰਾਸ਼ ਹੋਣ ਦਾ ਕੋਈ ਕਾਰਨ ਨਹੀਂ ਹੈ। ਮੈਂ ਕੋਸ਼ਿਸ਼ ਕਰਦਾ ਰਿਹਾ। ਇਸ ਚੋਰ ਨੇ ਮੈਨੂੰ ਬਚਾਇਆ, ਨਹੀਂ ਤਾਂ ਮੈਂ ਇਸ ਸਾਰੀ ਖੋਜ ਨੂੰ ਛੱਡ ਕੇ ਕਈ ਵਾਰ ਭੱਜ ਜਾਂਦਾ। ਇਸ ਲਈ ਜਿਸ ਦਿਨ ਮੈਨੂੰ ਪਰਮਾਤਮਾ ਮਿਲਿਆ, ਮੈਂ ਪਹਿਲਾਂ ਆਪਣੇ ਚੋਰ ਗੁਰੂ ਦਾ ਧੰਨਵਾਦ ਕੀਤਾ। ਫਿਰ ਲੋਕ ਉਤਸੁਕ ਹੋ ਗਏ। ਉਹਨਾਂ ਨੇ ਕਿਹਾ, ਜਾਣ ਤੋਂ ਪਹਿਲਾਂ ਕੁਝ ਹੋਰ ਕਹੋ। ਤੁਸੀਂ ਬਹੁਤ ਹੈਰਾਨੀਜਨਕ ਅਤੇ ਬਹੁਤ ਅਰਥਪੂਰਨ ਕਿਹਾ। ਉਸ ਨੇ ਕਿਹਾ, ਇਹ ਕਿਸੇ ਹੋਰ ਪਿੰਡ ਵਿੱਚ ਹੋਇਆ। ਮੈਂ ਪਿੰਡ ਵਿੱਚ ਦਾਖਲ ਹੋਇਆ। ਇੱਕ ਛੋਟਾ ਬੱਚਾ ਆਪਣੇ ਹੱਥ ਵਿੱਚ ਇੱਕ ਦੀਵਾ ਲੈ ਕੇ ਮੰਦਰ ਵਿੱਚ ਰੱਖ ਰਿਹਾ ਸੀ। ਮੈਂ ਉਸ ਨੂੰ ਪੁੱਛਿਆ, ਪੁੱਤਰ, ਕੀ ਤੁਸੀਂ ਦੀਵਾ ਜਗਾਇਆ? ਉਸ ਨੇ ਕਿਹਾ, ਹਾਂ, ਮੈਂ ਕੀਤਾ। ਤਾਂ ਮੈਂ ਕਿਹਾ, ਮੈਨੂੰ ਦੱਸੋ ਇਹ ਰੌਸ਼ਨੀ ਕਿੱਥੋਂ ਆਉਂਦੀ ਹੈ? ਤੁਸੀਂ ਇਸ ਨੂੰ ਜਗਾਇਆ? ਕੀ ਤੁਸੀਂ ਇਸ ਰੌਸ਼ਨੀ ਨੂੰ ਆਉਂਦੇ ਦੇਖਿਆ? ਇਹ ਕਿੱਥੋਂ ਆਉਂਦੀ ਹੈ? ਮੈਂ ਸਿਰਫ਼ ਮਜ਼ਾਕ ਕਰ ਰਿਹਾ ਸੀ, ਸੰਤ ਨੇ ਕਿਹਾ। ਛੋਟਾ ਬੱਚਾ ਬਹੁਤ ਪਿਆਰਾ ਬੱਚਾ ਸੀ। ਮੈਂ ਉਸ ਨੂੰ ਥੋੜ੍ਹਾ ਜਿਹਾ ਉਲਝਾਉਣਾ ਚਾਹੁੰਦਾ ਸੀ। ਪਰ ਉਸਨੇ ਬਹੁਤ ਮੁਸੀਬਤ ਪੈਦਾ ਕੀਤੀ। ਉਸਨੇ ਦੀਵਾ ਬੁਝਾ ਦਿੱਤਾ ਅਤੇ ਕਿਹਾ, ਸੁਣੋ, ਕੀ ਤੁਸੀਂ ਦੇਖਿਆ ਰੌਸ਼ਨੀ ਚਲੀ ਗਈ ਹੈ? ਇਹ ਕਿੱਥੇ ਗਿਆ? ਮੈਨੂੰ ਝੁਕ ਕੇ ਉਸ ਦੇ ਪੈਰ ਛੂਹਣੇ ਪਏ। ਮੈਂ ਸੋਚਿਆ ਸੀ ਕਿ ਉਹ ਬੱਚਾ ਹੈ। ਮੈਂ ਉਸ ਨੂੰ ਉਲਝਾਵਾਂਗਾ, ਪਰ ਇਹ ਮੇਰਾ ਹੰਕਾਰ ਸੀ। ਇਸ ਨੇ ਮੈਨੂੰ ਉਲਝਾਇਆ। ਇਸ ਨੇ ਮੇਰੇ ਸਾਹਮਣੇ ਇੱਕ ਪ੍ਰਸ਼ਨ ਚਿੰਨ੍ਹ ਖੜ੍ਹਾ ਕਰ ਦਿੱਤਾ। ਜਿਹੇ ਸੰਤ ਨੇ ਆਪਣੇ ਗੁਰੂਆਂ ਦੀਆਂ ਕਹਾਣੀਆਂ ਸੁਣਾਈਆਂ। ਤੀਜੇ ਗੁਰੂ ਸੰਤ ਨੇ ਕਿਹਾ, ਇੱਕ ਕੁੱਤਾ ਸੀ। ਮੈਂ ਇੱਕ ਨਦੀ ਦੇ ਕੰਢੇ ਬੈਠਾ ਸੀ, ਸੰਤ ਨੇ ਕਿਹਾ, ਅਤੇ ਇੱਕ ਕੁੱਤਾ ਪਿਆਸਾ ਆਇਆ। ਸੂਰਜ ਚਮਕ ਰਿਹਾ ਸੀ। ਉਹ ਨਦੀ ਦੇ ਕੰਢੇ ਆਇਆ, ਪਰ ਜਿਵੇਂ ਹੀ ਉਸਨੇ ਬਾਹਰ ਝਾਤੀ ਮਾਰੀ, ਉਸਨੇ ਪਾਣੀ ਵਿੱਚ ਇੱਕ ਹੋਰ ਕੁੱਤਾ ਦੇਖਿਆ। ਉਹ ਡਰ ਗਿਆ ਅਤੇ ਪਿੱਛੇ ਹਟ ਗਿਆ। ਪਿਆਸ ਇੱਕ ਨੂੰ ਪਾਣੀ ਵੱਲ ਖਿੱਚਦੀ ਹੈ, ਡਰ ਇੱਕ ਨੂੰ ਪਾਣੀ ਤੋਂ ਦੂਰ ਖਿੱਚਦਾ ਹੈ। ਜਦੋਂ ਵੀ ਉਹ ਨਦੀ ਦੇ ਨੇੜੇ ਜਾਂਦਾ, ਉਹ ਆਪਣਾ ਪ੍ਰਤੀਬਿੰਬ ਦੇਖਦਾ, ਉਹ ਡਰ ਜਾਂਦਾ ਅਤੇ ਪਿੱਛੇ ਹਟ ਜਾਂਦਾ। ਪਰ ਉਹ ਪਿੱਛੇ ਨਹੀਂ ਰਹਿ ਸਕਦਾ, ਕਿਉਂਕਿ ਪਿਆਸ ਉਸ ਨੂੰ ਤੜਫਾਉਂਦੀ ਹੈ। ਉਸ ਦਾ ਗਲਾ ਸੁੱਕ ਜਾਂਦਾ ਹੈ ਅਤੇ ਉਹ ਬੈਠ ਕੇ ਦੇਖਦਾ ਰਹਿੰਦਾ ਹੈ। ਫਿਰ ਉਸਨੇ ਹਿੰਮਤ ਇਕੱਠੀ ਕੀਤੀ ਅਤੇ ਇੱਕ ਛਾਲ ਮਾਰੀ, ਆਪਣੀਆਂ ਅੱਖਾਂ ਬੰਦ ਕਰਕੇ। ਉਸਨੇ ਪਾਣੀ ਵਿੱਚ ਛਾਲ ਮਾਰ ਦਿੱਤੀ। ਫਿਰ ਮੈਂ ਪੂਰੇ ਦਿਲ ਨਾਲ ਪਾਣੀ ਪੀਤਾ, ਪੂਰੇ ਦਿਲ ਨਾਲ ਇਸ਼ਨਾਨ ਕੀਤਾ। ਜਿਵੇਂ ਹੀ ਮੈਂ ਛਾਲ ਮਾਰੀ, ਪਾਣੀ ਵਿੱਚ ਬਣ ਰਹੀ ਤਸਵੀਰ ਅਲੋਪ ਹੋ ਗਈ। ਸੰਤ ਨੇ ਕਿਹਾ, ਇਹ ਮੇਰੀ ਹਾਲਤ ਸੀ। ਮੈਂ ਪਰਮਾਤਮਾ ਨੂੰ ਵੇਖਦਾ ਸੀ ਅਤੇ ਡਰ ਜਾਂਦਾ ਸੀ। ਮੈਂ ਉੱਥੇ ਆਪਣਾ ਹਉਮੈ ਵੇਖਦਾ ਸੀ ਅਤੇ ਇਹ ਮੈਨੂੰ ਡਰਾਉਂਦਾ ਸੀ। ਮੈਂ ਬਾਰ-ਬਾਰ ਵਾਪਸ ਆਉਣ ਲਈ ਪਰ ਪਿਆਸ ਵੀ ਡੂੰਘੀ ਸੀ। ਮੈਨੂੰ ਉਹ ਕੁੱਤਾ ਯਾਦ ਆਉਂਦਾ ਸੀ। ਮੈਂ ਉਸ ਕੁੱਤੇ ਬਾਰੇ ਸੋਚਦਾ ਸੀ। ਮੈਂ ਸੋਚਦਾ ਸੀ, ਇੱਕ ਦਿਨ ਮੈਂ ਛਾਲ ਮਾਰੀ, ਮੈਂ ਛਾਲ ਮਾਰੀ, ਸਭ ਕੁਝ ਅਲੋਪ ਹੋ ਗਿਆ। ਮੈਂ ਵੀ ਅਲੋਪ ਹੋ ਗਿਆ। ਹੰਕਾਰ ਦਾ ਪਰਛਾਵਾਂ ਜੋ ਬਣਦਾ ਸੀ, ਉਹ ਵੀ ਅਲੋਪ ਹੋ ਗਿਆ। ਮੈਂ ਆਪਣੇ ਦਿਲ ਦੀ ਸੰਤੁਸ਼ਟੀ ਲਈ ਪੀਤਾ। ਕਬੀਰ ਕਹਿੰਦੇ ਹਨ ਕਿ ਮੈਨੂੰ ਇਹ ਪੂਰੀ ਤਰ੍ਹਾਂ ਮਿਲ ਗਿਆ।